ਸਵਾਗਤ ਹੈ ਤੁਹਾਡਾ Dainik Savera TV ਤੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਅੱਜ ਜਲੰਧਰ ਦੇ ਵਿੱਚ ਲੋਕ ਸਭਾ ਉਮੀਦਵਾਰ ਵਜੋਂ congress ਪਾਰਟੀ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਦਾਇਰ ਕੀਤਾ ਹੈ। ਇਸ ਨਾਮਜ਼ਦਗੀ ਪੱਤਰ ਦੇ ਵਿੱਚ ਉਹਨਾਂ ਨੇ ਆਪਣੀ ਹੁਣ ਤੱਕ ਦੀ ਜਾਇਦਾਦ ਦਾ ਪੂਰਾ ਬਿਊਰਾ ਦਿੱਤਾ ਹੈ। ਉਸ ਜਾਇਦਾਦ ਦਾ ਬਿਊਰਾ ਦਿੰਦੇ ਹੋਏ ਉਸ ਐਫੀਡੇਵਿਟ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੱਸਦੇ ਨੇ ਕਿ ਉਹਨਾਂ ਦੇ ਖਿਲਾਫ ਕੋਈ ਕੇਸ ਵੀ ਨਹੀਂ ਚੱਲ ਰਿਹਾ। ਇਸ ਵੇਲੇ ਉਹਨਾਂ ਦੇ ਕੋਲ ਕੈਸ਼ ਇਨ ਹੈਂਡ 1000 ਰੁਪਏ ਹੈ, ਉਹਨਾਂ ਦੀ ਪਤਨੀ ਦੇ ਕੋਲ 50,000 ਰੁਪਏ ਕੈਸ਼ ਨੇ। ਫਿਰ ਉਸ ਤੋਂ ਬਾਅਦ ਖਾਤਿਆਂ ਦੀ ਜਾਣਕਾਰੀ ਦਿੰਦੇ ਨੇ। ਬੈਂਕ ਖਾਤਿਆਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਕੋਲ 66,18,955 ਰੁਪਏ ਨੇ, ਉਹਨਾਂ ਦੀ ਪਤਨੀ ਕੋਲ 74,98,238 ਰੁਪਏ ਨੇ। ਗੱਡੀਆਂ ਦੀ ਜਾਣਕਾਰੀ ਦਿੰਦੇ ਹੋਏ ਚਰਨਜੀਤ ਸਿੰਘ ਚੰਨੀ ਦੱਸਦੇ ਨੇ ਕਿ ਉਹਨਾਂ ਦੇ ਕੋਲ ਇੱਕ ਟੋਇਟਾ ਫੋਰਚੂਨਰ ਸਿਗਮਾ 4 ਗੱਡੀ ਹੈ 2018 ਮਾਡਲ, ਜਿਹਦੀ ਕੀਮਤ ਇਸ ਵੇਲੇ 32,57,000 ਰੁਪਏ ਹੈ। ਉਹਨਾਂ ਦੀ ਪਤਨੀ ਦੇ ਨਾਮ ਤੇ ਇੱਕ ਗੱਡੀ ਹੈ ਸੈਲਟੋਸ, ਉਹਦੀ ਕੀਮਤ 15,78,000 ਰੁਪਏ ਹੈ ਇਸ ਵੇਲੇ। ਜੁਐਲਰੀ ਦੀ ਜਾਣਕਾਰੀ ਚਰਨਜੀਤ ਸਿੰਘ ਚੰਨੀ ਨੇ ਦਿੱਤੀ ਹੈ ਤੇ ਉਹਨਾਂ ਦੇ ਕੋਲ ਇਸ ਵੇਲੇ 10 ਲੱਖ ਰੁਪਏ ਦੀ ਜੁਐਲਰੀ ਹੈ ਔਰ ਉਹਨਾਂ ਦੀ ਪਤਨੀ ਦੇ ਕੋਲ 20,60,000 ਰੁਪਏ ਦੀ ਜੁਐਲਰੀ ਹੈ। ਹੋਰ ਜਿਹੜੇ ਐਸੈਟਸ ਹੁੰਦੇ ਨੇ, ਕੋਈ ਕੈਪੀਟਲ ਇਨਵੈਸਟਮੈਂਟਸ ਹੈ, ਜਿਹੜਾ ਜ਼ਿਮੀਦਾਰਾ ਫਿਲਿੰਗ ਸਟੇਸ਼ਨ ਹੈ, ਜਿਹੜਾ ਇੱਕ ਪੈਟਰੋਲ ਪੰਪ ਹੈ, ਉਹਦੇ ਵਿੱਚ ਇਹਨਾਂ ਦੀ ਇਨਵੈਸਟਮੈਂਟ ਆ, ਉਹਦਾ ਇਹਨਾਂ ਦਾ ਸ਼ੇਅਰ ਬਣਦਾ 34,38,911 ਰੁਪਏ। ਇਹ ਸਾਰੀਆਂ ਚੀਜ਼ਾਂ ਮੂਵੇਬਲ ਐਸੈਟਸ ਹੁੰਦੀਆਂ ਨੇ। ਚਲ ਸੰਪਤੀ, ਇਹ ਸਾਰੀ ਚਲ ਸੰਪਤੀ ਦੀ ਵੈਲਿਊ ਜੇ ਆਪਾਂ ਟੋਟਲ ਕਰਾਂਗੇ ਤੇ ਚਰਨਜੀਤ ਸਿੰਘ ਚੰਨੀ ਦੇ ਕੋਲ 1,43,14,866 ਰੁਪਏ ਹੈ, ਉਹਨਾਂ ਦੀ ਪਤਨੀ ਦੇ ਕੋਲ 1,43,61,738 ਰੁਪਏ ਹੈ, ਯਾਨੀ ਕਿ 3 ਕਰੋੜ ਦੇ ਆਸ-ਪਾਸ। ਤੁਸੀਂ ਆਪੇ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਦੋਵਾਂ ਦੇ ਜੀਆਂ ਦੇ ਕੋਲ ਮੂਵੇਬਲ ਐਸੈਟਸ ਬਣ ਜਾਂਦੇ ਨੇ। ਇਮੂਵੇਬਲ ਐਸੈਟਸ ਦੀ ਜਾਣਕਾਰੀ ਦਿੰਦੇ ਹੋਏ ਚਰਨਜੀਤ ਸਿੰਘ ਚੰਨੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਖਰੜ ਦੇ ਪਿੰਡ ਔਜਲਾ ਦੇ ਵਿੱਚ ਕੁਝ ਖੇਤੀਬਾੜੀ ਲਈ ਵੀ ਜ਼ਮੀਨ ਹੈਗੀ ਹੈ, ਕਮਰਸ਼ੀਅਲ ਬਿਲਡਿੰਗ ਵੀ ਉਹਨਾਂ ਦੇ ਕੋਲ ਹੈਗੀਆਂ ਨੇ ਖਰੜ ਦੇ ਵਿੱਚ। ਇਸ ਤੋਂ ਇਲਾਵਾ ਰੈਜ਼ੀਡੈਂਸ਼ੀਅਲ ਬਿਲਡਿੰਗ ਦੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਇੱਕ ਮੋਰਿੰਡਾ ਦੇ ਵਿੱਚ ਉਹਨਾਂ ਦੇ ਕੋਲ ਘਰ ਹੈ, ਉਹਨਾਂ ਦੀ ਪਤਨੀ ਔਰ ਉਹਨਾਂ ਦੇ ਨਾਮ ਸਾਂਝੀ ਇੱਕ ਖਰੜ ਦੇ ਵਿੱਚ ਵੀ ਉਹਨਾਂ ਦਾ ਰੈਜ਼ੀਡੈਂਸ਼ੀਅਲ ਘਰ ਹੈਗਾ, ਇੱਕ ਬਿਲਡਿੰਗ ਹੈਗੀ ਹੈ ਮਤਲਬ। ਔਰ ਇਹ ਪੂਰੀ ਚੱਲ ਔਰ ਜਿਹੜੀ ਅਚਲ ਸੰਪਤੀ ਹੈ, ਜਿਹੜੀ ਜ਼ਮੀਨਾਂ ਦੀ ਗੱਲ ਮੈਂ ਕਰ ਰਿਹਾ, ਐਗਰੀਕਲਚਰ ਲੈਂਡ, ਰੈਜ਼ੀਡੈਂਸ਼ੀਅਲ ਲੈਂਡ ਜਾਂ ਫਿਰ ਕਮਰਸ਼ੀਅਲ ਲੈਂਡ, ਇਹਦੀ ਕੀਮਤ ਜਿਹੜੀ ਚਰਨਜੀਤ ਸਿੰਘ ਚੰਨੀ ਦੇ ਇਕੱਲਿਆਂ ਦੇ ਨਾਂ ਤੇ ਬੋਲਦੀ ਹੈ, ਉਹ ਹੈ 4,69,43,200 ਰੁਪਏ। ਉਹਨਾਂ ਦੀ ਪਤਨੀ ਦੇ ਨਾਂ ਤੇ ਜਿਹੜੀਆਂ ਜ਼ਮੀਨਾਂ ਬੋਲਦੀਆਂ ਨੇ, ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਜੋ ਵੀ ਹੈ, ਉਹਦੀ ਕੀਮਤ ਬਣਦੀ ਹੈ ਉਹਨਾਂ ਦੇ ਨਾਮ ਤੇ 2.5 ਕਰੋੜ ਰੁਪਇਆ। ਯਾਨੀ ਕਿ 2.5 ਕਰੋੜ ਆਪਾਂ ਇਹ ਲਾ ਲਈਏ, 4 ਕਰੋੜ 69 ਲੱਖ ਰੁਪਇਆ ਚਰਨਜੀਤ ਸਿੰਘ ਚੰਨੀ ਦਾ ਲਾ ਲਈਏ, ਤਾਂ ਲਗਭਗ 7 ਕਰੋੜ ਦੇ ਆਸ-ਪਾਸ, 7 ਕਰੋੜ ਤੋਂ ਵੱਧ ਹੀ ਹੋ ਜਾਂਦਾ, 7 ਕਰੋੜ ਤੋਂ ਆਸ-ਪਾਸ ਅਚਲ ਸੰਪਤੀ ਹੈ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਕੋਲ। ਔਰ ਅਚਲ ਸੰਪਤੀ ਦੀ ਵੀ ਮੈਂ ਤੁਹਾਨੂੰ ਜਾਣਕਾਰੀ ਪਹਿਲਾਂ ਦੱਸੀ ਹੈ ਕਿ ਉਹਨਾਂ ਦੇ ਕੋਲ 3 ਕਰੋੜ ਦੇ ਆਸ-ਪਾਸ ਚਲ ਸੰਪਤੀ ਵੀ ਹੈ। 10 ਕਰੋੜ ਦੇ ਆਪਾਂ ਇਹ ਕਹਿ ਸਕਦੇ ਹਾਂ, 10 ਕਰੋੜ ਜਾਂ 10 ਕਰੋੜ ਥੋੜਾ ਵੱਧ ਦੇ ਮਾਲਕ ਨੇ ਚਰਨਜੀਤ ਸਿੰਘ ਚੰਨੀ ਤੇ ਉਹਨਾਂ ਦੀ ਪਤਨੀ। ਕਰਜ਼ਾ ਵੀ ਹੈਗਾ ਚਰਨਜੀਤ ਸਿੰਘ ਚੰਨੀ ਤੇ, ਲਾਇਬਿਲਿਟੀਜ਼ ਹੈਗੀਆਂ ਨੇ 41,39,547 ਰੁਪਏ ਦੀਆਂ, 41 ਲੱਖ ਦੀ ਉਹਨਾਂ ਤੇ ਲਾਇਬਿਲਿਟੀਆਂ ਵੀ ਹੈਗੀਆਂ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।